ਸਿਫਤੀ ਦੇ ਮਾਲਕ ਦੀ ਕਰਕੇ ਸਿਫਤ ਹੋਈ ਦਾ ਗੌਰੇ, ਉਹ ਕੁਲਾਂ ਤਾਰ ਗਏ ਨੇ, ਬਣ ਗਏ ਜੋ ਚਰਨਾਂ ਦੇ ਪੌਰੇ।
ਨੰਦ ਲਾਲ ਗੋਇਆ
ਵਾਂਗੂ ਉਸ ਦੇ ਜਲਵੇ ਵਿੱਚ ਸਮਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਸਿਫਤੀ ਦੇ ਮਾਲਕ ਦੀ ਕਰਕੇ ਸਿਫਤ ਹੋਈ ਦਾ ਗੌਰੇ, ਉਹ ਕੁਲਾਂ ਤਾਰ ਗਏ ਨੇ, ਬਣ ਗਏ ਜੋ ਚਰਨਾਂ ਦੇ ਪੌਰੇ।
ਨੰਦ ਲਾਲ ਗੋਇਆ ਵਾਂਗੂ
ਉਸ ਦੇ ਜਲਵੇ ਵਿੱਚ ਸਮਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਨਿਗਰੇ ਹੋਏ ਭਾਰਤ ਦੀ ਤਾਕਤ ਧਸ ਗਈ ਵਿੱਚ ਰਸਾਤਲ, ਇਸਲਾਮੀ ਦਹਿਸ਼ਤ ਸੀ, ਇਸਲਾਮੀ ਦਹਿਸ਼ਤ ਸੀ, ਬਹੁਤੇ ਬਣੇ ਮੁਹੰਮਦੀ ਕਾਤਲ।
ਦਿਨ ਦਸਮ ਪਾਤਸ਼ਾਹ ਦੇ ਸਾਨੂੰ ਕਿਨ ਸੀ ਗਲੇ ਲਗਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਜ਼ਹਿਰੀਲੇ ਪੰਡਤ ਦਾ ਸੀ ਡੰਗ ਤੇਜ਼ ਫਨੀ ਅਰ ਨਾਗੋਂ, ਹਾਲੇਮੀ ਹਮਦਰਦੀ ਪਤਾ ਨਹੀਂ ਉੱਡ ਗਈ ਕਿਧਰ ਦਿਮਾਗੋਂ।
ਸਰਦਾਰ ਸ਼ੂਦਰਾਂ ਤੋਂ ਸਰਦਾਰ ਸ਼ੂਦਰਾਂ ਤੋਂ ਸੀਕਨ ਪ੍ਰੀਤਮ ਬਾਜ ਬਣਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਓ ਭਾਰਤ ਦਾ ਬਾਦਸ਼ਾਹ ਹੋ ਹੋ ਭਾਰਤ ਦਾ ਬਾਦਸ਼ਾਹ ਰੱਖੇ ਰਈਅਤ ਨਾਲ ਸਰੀਕਾ, ਤਲਵਾਰ ਸ਼ਰੀਅਤ ਦੀ, ਤਲਵਾਰ ਸ਼ਰੀਅਤ ਦੀ ਰੋਕੀ ਵਰਤ ਕੇ ਅਜ਼ਬ ਤਰੀਕਾ।
ਹਿੰਦੂਆਂ ਦੀ ਢਾਲ ਜਗਾ ਲਾਇਆ ਬਾਪੂ ਦਾ ਸਿਰ ਸੋਹਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਆਰਿਆਂ ਤੇ ਦੇਗਾਂ ਤੇ ਪਹਿਲਾਂ ਵਰਤ ਲਏ ਫਾਰਮੂਲੇ, ਦੁੱਖ ਜੜ ਤੋਂ ਕੱਟਣ ਲਈ ਆਖਰ ਤੇਗ ਉਠਾ ਲਈ ਦੁੱਲੇ।
ਹੁਣ ਜਾਲ ਮਹਾਰਾਜਾਂ ਦਾ
ਆਖੇ ਤੀਰੀ ਹਾਰ ਪਰੋਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਬਿਨ ਦੌਲਤ ਅਮਲੇ ਤੋਂ ਲਾਤਾ ਰੰਗ ਜੇਬ ਨਾਲ ਮੱਥਾ, ਲੱਖਾਂ ਤੇ ਭਾਰੂ ਸੀ ਉਸ ਦੇ ਪੰਜ ਵੀਰਾਂ ਦਾ ਜੱਥਾ।
ਬਿਨ ਸਿਆਸੀ
ਤਾਕਤ ਦੇ ਮੋਰਚਾ ਬਾਦਸ਼ਾਹਾਂ ਨਾਲ ਲਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਦਸ ਦਸ ਲੱਖ ਦੁਸ਼ਮਣ ਨਾ ਲੜ ਕੇ ਸਿੰਘ ਚੀਤਿਆਂ ਵਾਂਗੂ, ਸੀ ਸਾਵੇਂ ਨੈਣਾਂ ਦੇ, ਸੀ ਸਾਵੇਂ ਨੈਣਾਂ ਦੇ ਉੱਡ ਗਏ ਲਾਲ ਫੀਤਿਆਂ ਵਾਂਗੂ।
ਸਗੋਂ ਸ਼ੁਕਰ ਪ੍ਰਭੂ ਦਾ ਹੋ ਗਿਆ
ਕੇ ਸਫਲ ਬੰਸ ਮਨ ਮੋਹਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਜੰਜੀਰਾਂ ਕੱਟਣ ਲਈ ਵਾਰੀ ਮਾਤ ਪਿਆਰੇ ਬੇਟੇ, ਮਖਮਲਾਂ ਤਿਆਗ ਪ੍ਰਭੂ ਤੇ ਰੋੜਾਂ ਸੂਲਾਂ ਉੱਪਰ ਲੇਟੇ। ਮਖਮਲਾਂ ਤਿਆਗ ਪ੍ਰਭੂ ਰੋੜਾਂ ਸੂਲਾਂ ਉੱਪਰ ਲੇਟੇ।
ਕਸੂਰ ਸੁਰਾਹੀ ਏ,
ਕੈਸੂਲ ਸੁਰਾਹੀ ਹੈ ਪਿਆਲੇ ਖੰਜਰ ਦੇ ਤਨ ਕੋਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਆਓ ਦੁੱਖ ਵੇਲੇ ਛੱਡ ਗਿਆ ਕੋਈ ਆ, ਹੋ ਹੋ ਭਾਈ ਮਹਾਂ ਸਿੰਘ ਦੁੱਖ ਵੇਲੇ ਛੱਡ ਗਿਆ ਕੋਈ, ਜੇ ਕੋਈ ਭੁੱਲ ਬਖਸ਼ਾਵਣ ਆਇਆ, ਬੇਦਾਵਾ ਪਾੜ ਦਿੱਤਾ ਦੇ ਕੇ ਫੁੱਲ ਦਵਾ ਬਤਲਾਇਆ।
ਮਾਪਿਆਂ ਮਾਪਿਆਂ ਦੀ ਗੋਦੀ ਮੇ ਬੇਟਾ ਨਹੀਂ ਜਲ ਆਂਖ ਲਿਆਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਜੇ ਕਿਧਰੇ ਕਲਮ ਫੜੀ ਐਸੇ ਯੌਰ ਕਾਬ ਦੇ ਦੱਸੇ, ਇਤਿਹਾਸ ਸਹਿਤ ਭਗਤੀ, ਇਤਿਹਾਸ ਸਹਿਤ ਭਗਤੀ ਮੋਤੀ ਲੰਕਾਰਾਂ ਚੋਂ ਵਸੇ।
ਦੁੱਖ ਭਾਰਤ ਭੂਮੀ ਦਾ ਹਰ ਕੇ ਬੰਦ ਕਰਾਇਆ ਰੋਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਆ ਦੁਸ਼ਮਣ ਦੇ ਬੇਟੇ ਜੇ, ਦੁਸ਼ਮਣ ਦੇ ਬੇਟੇ ਜੇ ਕੀਤੀ ਨਿਰਵੈਰ ਦੀ ਮੰਨਤ, ਦੋਜ਼ਖ ਵੱਲ ਜਾਂਦੇ ਨੂੰ ਦੁਆ ਕੇ ਰਾਹ, ਦੋਜ਼ਖ ਵੱਲ ਜਾਂਦੇ ਨੂੰ ਦਵਾ ਕੇ ਰਾਜ ਵਸਾਤੀ ਜੰਨਤ।
ਬਾਦਸ਼ਾਹ ਦੇ ਹੀਰੇ, ਬਾਦਸ਼ਾਹ ਦੇ ਨਦੀ ਵਿੱਚ
ਹੀਰੇ ਨੂੰ ਸੁੱਟ ਤਿਆਗ ਵਿਖਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਆ ਸ਼ਾਦਾਨੀ ਕਈ ਹੋਈ ਆ, ਹੋ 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 ਸ਼ਾਦਾਨੀ ਕਈ ਹੋਏ ਪਰ ਨਿਜਿਆ ਤਿਆਗੀ ਡਿੱਠਾ, ਬੈਂਕਾ ਕਹਿ ਹਰ ਪੱਖ ਤੋਂ ਤੇ ਉਸ ਦਾ ਪਾਕ ਇਤਿਹਾਸਕ ਚਿੱਠਾ। ਬੈਂਕਾ ਕਹਿ ਹਰ ਪੱਖ ਤੋਂ ਉਸ ਦਾ ਪਾਕ ਇਤਿਹਾਸਕ ਚਿੱਠਾ।
ਜਗਦੀਸ਼ ਸਿਮਰੀਏ ਦੇ
ਮੁੱਕ ਡਿਓ ਲਿਖਿਆ ਵਾ ਗਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ। ਗੁਰੂ ਗੋਬਿੰਦ ਸਿੰਘ ਵਰਗਾ
ਨਾ ਕੋਈ ਹੋਇਆ
ਤੇ ਨਾ ਹੋਣਾ।